ਮੈਂ ਡਿਊਟੀ ਦੇ ਸਟ੍ਰੀਟ ਦੇ ਦੌਰ ਤੇ ਇੱਥੇ ਲੱਗਿਆ ਹੋਇਆ ਹਾਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਅੰਡਰ ਸੈਕਸ਼ਨ 148 ਜੋ ਤੁਹਾਡੀ ਗੈਦਰਿੰਗ ਹੈਗੀ ਹੈ ਇਹ ਅਨਲਾਪੂਲ ਹੈਗੀ ਆ ਗੈਰ ਕਾਨੂੰਨੀ ਆ ਜੋ ਵੀ ਤੁਹਾਡੀ ਗੈਦਰਿੰਗ ਤੇ ਉਹ ਇਕੱਠੇ ਤੁਸੀਂ ਹੋਏ ਹੋਏ ਹੋ ਸਰਕਾਰ ਦਾ ਹੁਕਮ ਹੈ ਕਿ ਅੱਜ ਇਹ ਬਾਰਦਰ ਕਰਾਉਣਾ ਸਭ ਤੋਂ ਅੱਜ ਜਿਹੜੀ ਗੈਦਰਿੰਗ ਆ ਜੋ ਇਕੱਠੇ ਹੈਗਾ ਇਹ ਗੈਰ ਕਾਨੂੰਨੀ ਹੈਗਾ ਠੀਕ ਹੈ ਜੀ ਇਹਨੂੰ ਗੈਰ ਕਾਨੂੰਨੀ ਡਿਕਲੇਅਰ ਕਰਦੇ ਆ ਕੋਸ਼ਿਸ਼ ਕਰਦੇ ਆ ਤਾਨੂੰ ਅਸੀਂ 10 ਮਿੰਟ ਦਾ ਮੌਕਾ ਦਿੰਦੇ ਆ 10 ਮਿੰਟਾਂ ਦੇ ਵਿੱਚ ਵਿੱਚ ਤੁਸੀਂ ਬਾਏ ਜਿਤ ਬਸਾਂ ਦੇ ਵਿੱਚ ਆਪਦੇ ਆਪ ਬਹਿ ਜਾਓ ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ ਕਿਸੇ ਨਾਲ ਕੋਈ ਝਾੜ ਨਹੀਂ ਕਿਤੇ ਨਹੀਂ ਕਿਸੇ ਨਾਲ ਕੋਈ ਮਾਰ-ਕੁੱਟ ਨਹੀਂ ਹੋਣੀ ਇਸ ਤੋਂ ਬਾਅਦ ਫਿਰ ਮਾਈਲਡ ਹੋ ਸਿਤੀਏਗਾ ਜੂਤ ਕਿਤੇ ਜਾਓ ਬਾਪੂ ਆਹੀ ਗੱਲ ਆ ਜਿਹੜੀ ਗੱਲ ਕਹਿੰਨੇ ਆ ਨਾ ਤੁਹਾਡਾ ਪੋਤਾ ਤੇ ਆਪਦੇ ਪੁੱਤਾਂ ਦੀ ਇੱਜ਼ਤ ਲਾਜ ਕਾਟਾ ਇੱਕ ਮਿੰਟ ਇਹ ਆਪਣੇ ਆਪਣੇ ਆਪਦੇ ਆ ਆਪਣੇ ਪਿੰਡਾਂ ਤੋਂ ਆਏ ਅਸੀਂ ਬਹੁਤ ਜਿਹੜੇ ਨੌਕਰੀਆਂ ਕਰਦੇ ਆ ਨਾ ਤੁਹਾਡੇ ਚੋਂ ਕਿੰਨੇ ਆਦੇ ਮੁਲਾਜ਼ਮ ਅਸੀਂ ਬਹੁਤ ਅਮੀਰ ਬਿਰਲੇ ਟਾਟਿਆਂ ਦੇ ਬੱਚੇ ਨਹੀਂਗੇ ਅਸੀਂ ਉਹ ਆ ਨੌਕਰੀਆਂ ਕਰਦੇ ਕਰਕੇ ਕਿਉਂਕਿ ਜਿਹੜੇ ਆਪਣੇ ਵੱਤੋਂ ਫੌਜ ਚ ਭਰਤੀ ਹੋ ਜੋ ਪੁਲਿਸ ਚ ਭਰਤੀ ਹੋ ਜੂ ਨਹੀਂ ਇਹਦੇ ਚ ਨਾ ਜੀ ਜ਼ਮੀਨ ਦਾ ਹੀ ਤੁਹਾਡੇ ਕੋਲੇ ਵੀ ਹੂ ਸਰ ਜ਼ਮੀਨ ਦਾ ਤੁਹਾਡੇ ਕੋਲੇ ਵੀ ਹੂ ਹਾਂ ਹੈ ਕੀ ਆ ਠੀਕ ਹੈ ਸ਼ੁਕਰੀਆ ਮੈਂ ਨਹੀਂ ਬਿਲਕੁਲ ਬਿਲਕੁਲ ਉਹ ਵੀ ਖੋਈ ਜਾਊਗੀ ਹਾਂ ਬਿਲਕੁਲ ਬਿਲਕੁਲ ਉਹ ਇੱਕ ਹੋਰ ਤੁਹਾਨੂੰ ਮੈਂ ਕੱਲ ਦੱਸਦਾ ਮੈਂ ਮੈਂ ਉਹਨੂੰ ਤੁਹਾਨੂੰ ਇਹ ਕੱਲ ਦੱਸਦਾ ਇਹਦੇ ਵਿੱਚ ਮੇਰੀ ਜਿਹੜੀ ਹੁਣ ਬੇਨਤੀ ਨੂੰ ਮੰਨਿਓ ਜੀ ਕੱਲਾ ਕੱਲਾ ਬੰਦਾ ਇੱਕ ਬੰਦਾ ਆਊਗਾ ਇਹੋ ਜੇ ਸਵਾਲ ਕਰੂਗਾ ਉਹਦਾ ਮਕਸਦ ਇਹ ਆ ਵੀ ਜਿਹੜੀ ਪੁਲਿਸ ਬਜ਼ੁਰਗਾਂ ਦੀ ਇੱਜ਼ਤ ਕਰ ਰਹੀ ਆ ਉਹਨੂੰ 扑ਟਾ ਕੇ ਮਾਹੌਲ ਖਰਾਬ ਕਰਨਾ ਅਸੀਂ ਹੋਣ ਨਹੀਂ ਦੇਣਾ ਪਰ ਜਿਹੜਾ ਬੰਦਾ ਉਹੋ ਜਿਹਾ ਕਰੂਗਾ ਆਡੈਂਟੀਫਾਈ ਹੋਊਗਾ ਉਹਨੂੰ ਮੁਕਤਣਾ ਪਊਗਾ ਇਹ ਗੱਲ ਮੈਂ ਇੱਕ ਜ਼ਿੰਮੇਵਾਰ ਆਪਸ਼ਨ ਲੈਵੇਂ ਤੁਹਾਡਾ ਬੱਚਾ ਹੋ ਕੇ ਮੈਂ ਗੱਲ ਕਹਿਣਾ ਨਾ ਤੇ ਜਿਹੜਾ ਉਹਨਾਂ ਨੂੰ ਢੁਕਾ ਕੇ ਖਰਾਬ ਕਰਨ ਦੀ ਆ ਸਾਰਿਆਂ ਦੀ ਡਿਊਟੀ ਇਹ ਆ ਬਜ਼ੁਰਗ ਤੇ ਕਿਸੇ ਨੂੰ ਐ ਨਹੀਂ ਕਹਿਣਾ ਉਹਨਾਂ ਨੂੰ ਕਹਿਣਾ ਹੈ ਜੀ ਜਿਹੜੇ ਵਿਰੋਧ ਕਰਦੇ ਆ ਸਾਡੇ ਬੈਠੋ ਤੁਹਾਡਾ ਸਾਰਾ ਅਸੀਂ ਪ੍ਰੋਪਰ ਸਤਕਾਰ ਦੇ ਨਾਲ ਕਿਸੇ ਨੂੰ ਉਹੇ ਤੱਕ ਨਹੀਂ ਕਹਿਣਾ ਅਸੀਂ ਜਦੋਂ ਫੈਸਲਾ ਹੋ ਗਿਆ ਸਰਕਾਰ ਨੇ ਇਹਨੂੰ ਇੱਥੋਂ ਕਲੀਅਰ ਕਰਾਉਣਾ ਪਰ ਜਿਹੜਾ ਇਹ ਸੋਚਦਾ ਵੀ ਮੈਂ ਤਾਂ ਇੱਥੇ ਗੜਬੜ ਕਰੂੰਗਾ ਜੇ ਕਿਤੇ ਇਹੋ ਜਿਹਾ ਕਿਸੇ ਦੇ ਮਨ 'ਚ ਹੈਗਾ ਵੀ ਮੈਂ ਗੜਬੜ ਕਰੂੰਗਾ ਬਜ਼ੁਰਗਾਂ ਦੀਆਂ ਪੱਕਾ ਲਾਊਂਗਾ ਜਾਂ ਪੁਲਿਸ ਦੀਆਂ ਪੱਕਾ ਲਾਊਂਗਾ ਉਹ ਹੋਣ ਨਹੀਂ ਦੇਣਾ ਉਹਨੂੰ ਐਸਾ ਭੁਗਤਣਾ ਪਊਗਾ ਉਹ ਜਿਹੜੇ ਸਾਰੇ ਲੋਕ ਗੱਲਾ ਕਰਦੇ ਇਸ ਕਰਕੇ ਮੇਰੀ ਰਿਕਵੈਸਟ ਦੁਆਰਾ ਹੈ ਆਪਦੇ ਬੱਚੇ ਦਾ ਉਹਦੀ ਉਸ ਗੱਲ ਨੂੰ ਸਾਰੀ ਫੋਰਸ ਦੇ ਵਿੱਚ ਮਜਿਸਟਰੇਟ ਸਾਹਿਬ ਤੁਹਾਨੂੰ ਇੱਕ ਮਜਿਸਟਰੇਟ ਨਹੀਂ ਘੱਟੋ-ਘੱਟ 8-10 ਤੋਂ ਜ਼ਿਆਦਾ ਮਜਿਸਟਰੇਟ ਦਾ ਸੀਨੀਅਰ ਲੈਵਲ ਦੇ ਟੀਸੀ ਏਡੀਸੀ ਲੈਵਲ ਦੇ ਅਧਿਕਾਰੀ ਆ ਉਹ ਤੁਹਾਨੂੰ ਦੱਸਣਗੇ ਜਿਹੜਾ ਵੀ ਇਹ ਹੁਕਮ ਦੀ ਉਲੰਘਣਾ ਇਸ ਕਰਕੇ ਇਹਨੂੰ ਤੁਸੀਂ ਪੰਜ ਤੋਂ ਪੰਜ ਵੰਦ-ਵੰਦ ਇਕੱਤਰ ਨਹੀਂ ਹੋ ਸਕਦੇ ਤੁਹਾਨੂੰ ਰਿਕਵੈਸਟ ਕਰਾਂਗੇ ਤੁਸੀਂ ਆਜੋ ਸਰਾਰਤੀ ਨੂੰ ਆਡੈਂਟੀਫਾਈ ਜ਼ਰੂਰ ਕਰਾਂਗੇ ਜਿਹੜਾ ਸਰਾਰਤ ਕਰਨਾ ਚਾਹੁੰਦਾ ਹੈ ਝਾਲ ਪੁੱਛ ਕੇ ਆਪਦਾ ਨੁਕਸਾਨ ਦੇਖੋ ਜੇ ਆਪਾਂ ਨੂੰ ਪਤਾ ਹਾਂਜੀ ਨਹੀਂ 7 ਮਹੀਨਾ ਨਹੀਂ ਬਿਲਕੁਲ ਠੀਕ ਹੈ ਤੁਹਾਡੀ ਗੱਲ ਜੇ ਤੁਹਾਡਾ ਸਵਾਲ ਹੈ ਸ਼ਾਂਤਮਈ ਸ਼ਾਂਤਮਈ ਦੇ ਨਾਲ ਤੁਹਾਨੂੰ ਅਸੀਂ ਇੱਥੋਂ ਰਿਮੂਵ ਕਰਨਾ ਹੈ ਸ਼ਾਂਤਮਈ ਦੇ ਨਾਲ ਬਸਾ ਹੈ ਗਿਆ ਹਮ ਇਹ ਕੋਈ ਦੇਖੋ ਕਿ ਇੰਪੋਰਟੈਂਟ ਐਨਾ ਨਾਲ ਲੰਮਾ ਟਾਈਮ ਬੇਨਤੀ ਹੈ ਜਿਹੜਾ ਬੰਦਾ ਉਹਦੇ ਵਿੱਚ ਇੱਥੋਂ ਇਹਨੂੰ ਕਲੀਅਰ ਹੋਣਾ 101% ਕਲੀਅਰ ਹੋਣਾ ਇਹਦੇ ਚ ਕਿੰਤੂ ਪ੍ਰਿੰਤੂ ਕੁਝ ਵੀ ਨਹੀਂ ਹੋਣਾਗਾ ਫੋਰਸ ਨੂੰ ਹੁਕਮ ਹੈ ਫੋਰਸ ਨੂੰ ਟੈਸਟ ਨਾ ਕਰਿਓ ਆਪਦੇ ਬੱਚਿਆਂ ਦੇ ਇਮਤਿਹਾਨ ਐਨੀ ਜਿਹੜੀ ਆਪਾਂ 300 400 ਬੰਦਾ ਉਹ 3000 ਫੋਰਸ ਨਾਲ ਨਾ ਅਸੀਂ ਲੜਨ ਆਏ ਆ ਤੁਹਾਡੇ ਬੱਚਿਆਂ ਨੇ ਜਿਹੜਾ ਵਿਰੋਧ ਕਰਦੇ ਆ ਤੁਹਾਡਾ ਪ੍ਰੋਟੈਸਟ ਦਾ ਤਰੀਕਾ ਨਾ ਪ੍ਰੈਸ ਇੱਥੇ ਸਾਰੀ ਖੜੀ ਐ ਤੁਸੀਂ ਉਸ ਕੱਲ ਦਾ ਵਿਰੋਧ ਕਰਦੇ ਆ ਤਾਂ ਅਸੀਂ ਆਪਦੀ ਬੱਸੇ ਲਾਉਣੇ ਆ ਤੁਸੀਂ ਉਹਦੇ ਵਿੱਚ ਆਪੇ ਮੈਂ ਨਹੀਂ ਚਾਹੁੰਦਾ ਇਹ ਇਹ ਕੋਸ਼ਿਸ਼ ਵੀ ਮੇਰੀ ਮੂਵੀ ਬਣ ਜੂ ਹੋਰ ਬਣ ਜੂ ਅਸੀਂ ਆਪਦੇ ਬਾਪੂਆਂ ਨੂੰ ਟਿੱਕਦੇ ਬਾਪੂਆਂ ਨੂੰ ਘੜੀਤ ਤੇ ਚਾਚੇ ਤਾਇਆ ਨੂੰ ਘੜੀਤ ਤੇ ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਚਾਹੁੰਦੇ ਅਸੀਂ ਸਰਕਾਰ ਨਾਲ ਟੌਣੇ ਆ ਇਸ ਕਰਕੇ ਆ ਸਾਡੇ ਮੈਜਿਸਟ੍ਰੇਟ ਸਾਹਿਬ ਨਾਲ ਹੈ ਇਹ ਤੁਹਾਨੂੰ ਜਿਹੜੀ ਇਹ ਗੱਲ ਕਹਿ ਦੱਸਣਗੇ ਵੀ ਜਿਹੜਾ ਡਿਪਟੀ ਕਮਿਸ਼ਨਰ ਦਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਚਾਰ ਤੋਂ ਜਿਹੜੇ ਵੱਧ ਬੰਦਿਆਂ ਕਨੋਰੀ ਬਾਰਡਰ ਤੋਂ ਕਿਸਾਨਾਂ ਨੂੰ ਪੁਲਿਸ ਵੱਲੋਂ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ ਹੈ ਗ੍ਰਿਫਤਾਰੀਆਂ ਸ਼ੁਰੂ ਕਰ ਦਿੱਤੀਆਂ ਨੇ ਪਹਿਲਾਂ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਵੱਲੋਂ ਸਾਰੇ ਕਿਸਾਨਾਂ ਨੂੰ ਹਦਾਇਤ ਕਰ ਦਿੱਤੀ ਗਈ ਸੀ ਕਿ ਅਸੀਂ ਕਿਸੇ ਨਾਲ ਵੀ ਕੋਈ ਧੱਕਾ ਮੁਕੀ ਨਹੀਂ ਕਰਨੀ ਚਾਹੁੰਦੇ ਆਪਣੇ ਆਪ ਜੋ ਗੱਡੀਆਂ ਦੇ ਵਿੱਚ ਬੈਠ ਜਾਓ ਕਿਉਂਕਿ ਤੁਸੀਂ ਸਾਡੇ ਬਜ਼ੁਰਗ ਹੋ ਇਹ ਸ਼ਬਦ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਵੱਲੋਂ ਕਹੇ ਗਏ ਸੀ ਹੁਣ ਉਹਨਾਂ ਨੇ ਕਿਸਾਨਾਂ ਨੂੰ 10 ਮਿੰਟ ਦਾ ਸਮਾਂ ਦਿੱਤਾ ਕਿ 10 ਮਿੰਟਾਂ ਦੇ ਵਿੱਚ ਵਿੱਚ ਜੋ ਸਾਰੇ ਕਿਸਾਨ ਨੇ ਉਹ ਗੱਡੀਆਂ ਦੇ ਵਿੱਚ ਬੈਠ ਜਾਣ ਅਸੀਂ ਕਿਸੇ ਨਾਲ ਕੋਈ ਵੀ ਜਿਹੜਾ ਜ਼ਬਰਦਸਤੀ ਤੱਕਾ ਨਹੀਂ ਕਰਨਾ ਚਾਹੁੰਦੇ ਉਸ ਤੋਂ ਬਾਅਦ ਜੋ ਕਿਸਾਨ ਨੇ ਹੁਣ ਗੱਡੀਆਂ ਵਿੱਚ ਬੈਠਣਾ ਸ਼ੁਰੂ ਹੋ ਗਏ ਨੇ 10 ਮਿੰਟ ਦਾ ਸਮਾਂ ਦਿੱਤਾ ਗਿਆ ਸੀ ਪੁਲਿਸ ਵੱਲੋਂ ਕਿਸਾਨਾਂ ਨੂੰ 10 ਮਿੰਟ ਦਾ ਸਮਾਂ ਦਿੱਤਾ ਗਿਆ ਸੀ ਹੁਣ ਕਿਸਾਨਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਸ਼ੁਰੂ ਕਰ ਦਿੱਤੀ ਹੈ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਸਮੇਤ ਬਾਅਦ ਜੋ ਹੁਣ ਕਿਸਾਨਾਂ ਦੀ ਗ੍ਰਿਫਤਾਰੀ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਕਿਸਾਨਾਂ ਦੀ ਗ੍ਰਿਫਤਾਰੀ ਸ਼ੁਰੂ ਕੀਤੀ ਹੈ ਏਖਨੋਰੀ ਬਾਰਡਰ ਦੇ ਤਸਵੀਰਾਂ ਨੇ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਸਾਨੂੰ ਅੱਜ ਬਾਰਡਰ ਖਾਲੀ ਕਰਾਉਣ ਦੀਆਂ ਹਦਾਇਤਾਂ ਨੇ ਹਰ ਕੀਮਤ ਤੇ ਬਾਰਡਰ ਸਾਡੇ ਵੱਲੋਂ ਖਾਲੀ ਕਰਾਏ ਜਾਣਾ ਹੈ ਤੁਸੀਂ ਦੇਖ ਰਹੇ ਹੋ ਕਿ ਕਿਸਾਨਾਂ ਦੀ ਗ੍ਰਿਫਤਾਰੀ ਸ਼ੁਰੂ ਹੋ ਗਈ ਹੈ ਏਖਨੋਰੀ ਬਾਰਡਰ ਤੋਂ ਕਿਸਾਨਾਂ ਨੂੰ ਖਦੇੜਨਾ ਸ਼ੁਰੂ ਕਰ ਦਿੱਤਾ ਹੈ ਪੁਲਿਸ ਵੱਲੋਂ ਮੋਹਲ ਤਨਾਪੁਰ ਕੋਇਆ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ ਬਜ਼ੁਰਗੋ ਕਿਸਾਨਾਂ ਨੂੰ ਵੀ ਕਸੀਟ ਕੇ ਗੱਡੀਆਂ ਵਿੱਚ ਬਿਠਾਇਆ ਜਾ ਰਿਹਾ ਹੈ ਪੁਲਿਸ ਵੱਲੋਂ ਸਮਾਂ ਦਿੱਤਾ ਗਿਆ ਸੀ ਕਿਸਾਨਾਂ ਨੂੰ ਕਿ ਸਮਾਂ ਰਹਿੰਦੇ ਆਪਣਾ ਆਪ ਗੱਡੀਆਂ ਵਿੱਚ ਬੈਠ ਜਾਓ ਕਿਸੇ ਨੂੰ ਵੀ ਬਖਸ਼ਾ ਨਹੀਂ ਜਾਊਗਾ ਹੁਣ ਗ੍ਰਿਫਤਾਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਕਿਸਾਨਾਂ ਦੀਆਂ ਕਿਸਾਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਗੱਡੀਆਂ ਵਿੱਚ ਲਿਜਾਇਆ ਜਾ ਰਿਹਾ ਤੁਸ ਤਸਵੀਰਾਂ ਦੇਖ ਰਹੇ ਹੋ ਖਨੋਰੀ ਬਾਰਡਰ ਦੇ ਤਸਵੀਰਾਂ ਨੇ ਜਿੱਥੇ ਕਿਸਾਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਪੁਲਿਸ ਵੱਲੋਂ ਸਮਾਂ ਦਿੱਤਾ ਗਿਆ ਸੀ ਕਿਸਾਨਾਂ ਨੂੰ ਆਪਣੀਆਂ ਗ੍ਰਿਫਤਾਰੀਆਂ ਦੇਣ ਦਾ ਕਿਸਾਨਾਂ ਨੂੰ ਖਨੋਰੀ ਬਾਰਡਰ ਤੋਂ ਖਿਡੇੜਿਆ ਜਾ ਰਿਹਾ ਹੈ ਪੁਲਿਸ ਮੋਰਚੇ ਵੱਲ ਵਧੇ ਹੋਈ ਪੁਲਿਸ ਅੱਗੇ ਵੱਧ ਚੁੱਕੀ ਹੈ ਪੁਲਿਸ ਅੱਗੇ ਵੱਚ ਪੁਲਿਸ ਸਟੇਜ ਵੱਲ ਵੱਧ ਚੁੱਕੀ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਖਨੂਰੀ ਮੋਰਚੇ ਦੀਆਂ ਜਿੱਥੇ ਪੁਲਿਸ ਸਟੇਜ ਵੱਲ ਜਾਂਦੀ ਹੋਈ ਪੁਲਿਸ ਵੱਲੋਂ ਸਟੇਜ ਨੂੰ ਖਾਲੀ ਕਰਵਾਉਣ ਦੇ ਲਈ ਕਿਹਾ ਗਿਆ ਸੀ ਸਾਰਾ ਰਸਤਾ ਖਾਲੀ ਕਰਵਾਇਆ ਜਾ ਰਿਹਾ ਹੈ ਗੱਡੀ ਵਿੱਚ ਅਨਾਉਂਸਮੈਂਟ ਕੀਤੀ ਜਾ ਰਹੀ ਸੀ ਉਸ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਕਨੋਰੀ ਬਾਰਡਰ ਉੱਤੇ ਮਾਹੌਲ ਪੂਰਾ ਤਣਾਅਪੂਰਵਕ ਹੈ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਤੇ ਟਰਾਲੀਆਂ ਦੀ ਛਾਣਬੀਨ ਕੀਤੀ ਜਾ ਰਹੀ ਹੈ ਕਿਸਾਨਾਂ ਦੀ ਗਿਣਤੀ ਘੱਟ ਸੀ ਪੁਲਿਸ ਦੀ ਗਿਣਤੀ ਜ਼ਿਆਦਾ ਪੁਲਸ ਮੋਰਚਵਾਲ ਵੱਧ ਚੁੱਕੀ ਹੈ ਸਟੇਜ ਵੱਲ ਪੁਲਸ ਜਾ ਰਹੀ ਹੈ ਪੁਲਸ ਵੱਲੋਂ ਕਿਸਾਨਾਂ ਨੂੰ ਸਮਾਂ ਦਿੱਤਾ ਗਿਆ ਸੀ ਕਿ 10 ਮਿੰਟ ਦਾ ਸਮਾਂ ਤੁਸੀਂ ਏਰੀਆ ਖਾਲੀ ਕਰ ਦੇਵੋ ਕਿਸੇ ਨਾਲ ਕੋਈ ਵੀ ਤੱਕਾ ਮੁਕੀ ਨਹੀਂ ਕੀਤੀ ਜਾਏਗੀ ਤੁਸੀਂ ਦੇਖ ਰਹੇ ਹੋ ਕਿ ਪੁਲਸ ਸਟੇਜ ਵੱਲ ਵਧ ਰਹੀ ਹੈ ਗੱਡੀਆਂ ਲਿਆਓ ਫਿਰ ਇਧਰੋਂ ਆਓ ਟਬੰਦ ਹੋ ਗਏ ਜੀ ਲੈਟ ਬੰਦ ਕਰਤਾ ਫੜੀ ਛੱਡਦੇ खाधा चुपी कया ਕੋਈ ਨਹੀਂ ਕੋਈ ਨਹੀਂ ਆਏ ਕੋਈ ਨਹੀਂ ਲੜਨ ਨਹੀਂ ਆਏ ਜਿੰਨੇ ਸਭਾ ਕੋਈ ਨਹੀਂ ਆਇਆ ਭਾਈ ਜੱਪ ਕਰੋ ਭਾਇਓ ਭੈਣ ਵੀਰਾਂ ਨੂੰ ਬੇਨਤੀ ਆ ਸਾਰੇ ਬਹਿ ਜਾਓ ਇੱਕ ਮਿੰਟ ਸਾਰੇ ਬਹਿ ਜਾਓ ਦੇਖੋ ਪਾਪਿਟ ਕਰੋ ਪ੍ਰਸ਼ਾਸਨ ਜਿਵੇਂ ਕਹਿੰਦਾ ਆਪਾਂ ਗੱਲ ਸੁਣੀਏ ਪ੍ਰਸ਼ਾਸਨ ਦੀ ਇੱਕ ਮਿੰਟ ਸਾਰੇ ਬਹਿ ਜਾਓ ਆਓ ਬਾਬਾ ਕੋਈ ਨਾ ਬਤਾ ਦਿਆ ਆ ਜੀ ਹੋ ਗਈ ਸਮਝ ਤੋਂ ਬਾਅਦ ਹੋ ਗਈ